ਸਰ, ਅੱਜ ਆਏ ਹੋ ਤੁਸੀਂ, ਬਾਬਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੈ।
ਅ, ਸਭ ਤੋਂ ਪਹਿਲਾਂ ਤਾਂ ਮੈਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਹਲਕਾ ਸਮਾਣਾ ਵਾਸੀਆਂ ਨੂੰ ਅ, ਸ਼ੁਭ ਮੁਬਾਰਕਬਾਦ ਦਿੰਦਾ ਤੇ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖੇ ਔਰ ਦਸਵੇਂ ਪਾਤਸ਼ਾਹ ਦੀ ਅ, ਪਰਿਵਾਰ ਵੱਲੋਂ ਸਰਬੰਸ ਜਿਹੜਾ ਸਾਡੇ ਵਾਸਤੇ ਵਾਰਿਆ ਗਿਆ ਔਰ ਉਹਨਾਂ ਦੀ ਅ, ਜਿਹੜੀ ਕੁਰਬਾਨੀ ਆ ਉਹ ਵੀ ਹਮੇਸ਼ਾ ਅ, ਰਹਿੰਦੀ ਦੁਨੀਆ ਤੱਕ ਯਾਦ ਰੱਖੀ ਜਾਊਗੀ, ਕਿਉਂਕਿ ਉਹਨਾਂ ਦੇ ਦਿਖਾਏ ਹੋਏ ਰਸਤੇ ਤੇ ਅ, ਸਾਨੂੰ ਵੀ ਚੱਲਣ ਦੀ ਲੋੜ ਹੈ, ਜੋ ਉਹਨਾਂ ਨੇ ਕੀਤਾ ਹੈ ਔਰ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਅ, ਸਿੱਖੀ ਦੇ ਵਿੱਚ ਹੈਗੇ ਹਾਂ, ਅ, ਸਿੱਖੀ ਦਾ ਅ, ਜਿਹੜਾ ਆਨੰਦ ਮਾਣ ਰਹੇ ਹਾਂਗੇ ਔਰ ਜਿਹੜੀ ਸਾਡੇ ਸਿਰ ਤੇ ਦਸਤਾਰ ਹੈ ਉਹ ਉਹਨਾਂ ਦੀ ਬਦੌਲਤ ਹੈ। ਸੋ ਉਹਨਾਂ ਨੂੰ ਨਤਮਸਤਕ ਹੁੰਦੇ ਹਾਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ। ਔਰ ਅੱਜ ਅਸੀਂ ਇੱਥੇ ਗੱਜੂਮਾਜਰਾ ਵਿਖੇ ਆਏ ਹਾਂ, ਜਿਹੜੇ ਅ, ਪਿੰਡਾਂ ਦੇ ਸਰਪੰਚ ਸਾਹਿਬ ਨੇ, ਪਤਵੰਤੇ ਸੱਜਣ ਨੇ, ਉਹ ਗੱਜੂਮਾਜਰਾ ਵਿਖੇ ਪਹੁੰਚ ਕੇ ਜੋ ਕੰਮਕਾਰ ਇੱਥੇ ਹੋਏ ਨੇ, ਜੋ ਸਰਕਾਰ ਵੱਲੋਂ ਆ, ਅ, ਤਿੰਨ ਚਾਰ ਸਾਲਾਂ ਦੇ ਵਿੱਚ ਜਿੰਨੇ ਕੰਮਕਾਰ ਕੀਤੇ ਨੇ, ਉਹ ਸਾਰਾ ਇਹਨਾਂ ਨੂੰ ਅ, ਦਿਖਾਉਣ ਵਾਸਤੇ। ਔਰ ਉਹਦਾ ਮਤਲਬ ਇਹ ਹੈ ਕਿ ਬਾਕੀ ਪੰਚਾਇਤਾਂ ਵੀ ਜਿਹੜੇ ਉਤਸ਼ਾਹਤ ਹੋਣ ਵੀ ਇੱਕ ਪਿੰਡ ਦੇ ਵਿੱਚ ਉਰੇ ਘੱਟੋ ਘੱਟ ਪੰਜ ਛੇ ਕਰੋੜ ਰੁਪਈਆ ਲੱਗਿਆ ਤਾਂ ਉਹ ਉਹ ਕਿਵੇਂ ਲੱਗਿਆ, ਕਿਸ ਤਰ੍ਹਾਂ ਕੀ ਕੀ ਕੰਮ ਕੀਤੇ ਗਏ ਨੇ, ਉਹ ਸਾਰਾ ਦਿਖਾਉਣ ਵਾਸਤੇ ਅੱਜ ਉਰੇ ਜਿਹੜੇ
ਹਾਂ, ਸੜਕਾਂ ਮਨਜ਼ੂਰ ਹੋਈਆਂ ਬਲਕਾਰ ਜੀ?
ਵੀਹ ਕਰੋੜ ਦੀ ਲਾਗਤ ਨਾਲ ਤਾਂ ਜਿਹੜਾ ਪਟਿਆਲੇ ਤੋਂ ਮੂਨਕ ਰੋਡ ਹੈ ਜਿਹੜੀ, ਉਹਦੀ ਅ, ਜਿਹੜਾ ਮਨਜ਼ੂਰ ਹੋ ਗਈ ਆ, ਉਹਦਾ ਟੈਂਡਰ ਵੀ ਆ ਜਿਹੜਾ ਲੱਗ ਚੁੱਕਿਆ ਔਰ ਜਿਸ ਜਦੋਂ ਹੀ ਅ, ਆਪਣਾ ਪਲਾਂਟ ਸ਼ੁਰੂ ਹੁੰਦੇ ਨੇ, ਨਾਲ ਦੀ ਨਾਲ ਉਹ ਕੰਮਕਾਰ ਹੈ ਜਿਹੜੇ ਸ਼ੁਰੂ ਹੋ ਜਾਣਗੇ। ਔਰ ਸ਼ਹਿਰ ਦੇ ਵਿੱਚ ਅ, ਜਿਹੜਾ ਹੈਗਾ ਟੀ ਪੁਆਇੰਟ ਤੋਂ ਲੈ ਕੇ ਅੱਗੇ ਪੰਜ ਪੀਰਾਂ ਕੰਨੀ ਉਹ ਸੜਕ ਵੀ ਜਿਹੜੀ ਬਣੂਗੀ ਔਰ ਜਿਹੜੀ ਅਗਰਸੈਨ ਦਾ ਅ, ਜਿਹੜਾ ਸਟੈਚੂ ਲੱਗਿਆ ਉੱਥੋਂ ਜਿਹੜੀ ਚੱਕਲੇ ਨੂੰ ਜਾਂਦੀ ਹੈ ਅ, ਨਗਰ ਕੌਂਸਲ ਕੰਨੀ, ਉਹ ਸੜਕ ਬਣੂਗੀ। ਹੋਰ ਵੀ ਜਿਹੜੀਆਂ ਸ਼ਹਿਰ ਦੀਆਂ ਅ, ਰਸਤੇ ਨੇ ਉਹ ਪਾਏ ਗਏ ਨੇ। ਉਧਰ ਹੈਗਾ ਜਿਹੜਾ ਪੰਜ ਪੀਰਾਂ ਕੰਨੀ ਗਲੀਆਂ ਰਹਿੰਦੀਆਂ ਸੀ ਕੁਝ, ਉਹ ਵੀ ਪਾਈਆਂ ਗਈਆਂ ਨੇ। ਅ, ਕਹਿਣ ਤੋਂ ਭਾਵ ਹੈ ਆ ਜਦੋਂ ਹੀ ਅ, ਮਾਰਚ ਦੇ ਵਿੱਚ ਨਵਾਂ ਸਾਲ ਸ਼ੁਰੂ ਹੁੰਦਾ ਹੈ, ਤਾਂ ਵੱਧ ਤੋਂ ਵੱਧ ਕੰਮ ਨੇ ਜਿਹੜੇ ਉਹ ਹਲਕੇ ਸਮਾਣੇ ਦੇ ਜਿਹੜੇ ਕਰਵਾਏ ਜਾਣਗੇ। ਨਹਿਰੀ ਪਾਣੀ ਦਾ ਵੀ ਪਾਈਪਲਾਈਨਾਂ ਪਾਈਆਂ ਜਾਣਗੀਆਂ ਔਰ ਅ, ਮੰਡੀ ਬੋਰਡ ਵੱਲੋਂ ਜਿਹੜੇ ਪਿੰਡਾਂ ਦੀਆਂ ਫਿਰਨੀਆਂ ਨੇ ਜਿਹੜੀਆਂ, ਉਹਨਾਂ ਨੂੰ ਕੰਕਰੀਟ ਦੀਆਂ ਬਣਾਉਣ ਵਾਸਤੇ ਉਹ ਵੀ ਜਿਹੜਾ ਹੈਗਾ ਪ੍ਰਪੋਜ਼ਲ ਦੇ ਵਿੱਚ ਪਾਈਆਂ ਹੋਈਆਂ, ਉਹ ਵੀ ਜਲਦੀ ਅ, ਜਿਹੜੀਆਂ ਮਨਜ਼ੂਰ ਹੋ ਜਾਣਗੀਆਂ, ਉਹ ਵੀ ਜਿਹੜੇ ਕੰਮ ਕਰਨੇ ਜਿਹੜੇ ਕਰਵਾਏ ਜਾਣਗੇ।
ਬੱਸ ਸਟੈਂਡ ਦਾ ਨਿਰਮਾਣ ਵੀ ਜਲਦੀ ਕਰਾਉਣ ਜਾ ਰਹੇ ਹੋ ਸ਼ਹਿਰ ਵਾਸਤੇ?
ਬਿਲਕੁਲ, ਅਸੀਂ ਉਹ ਤੇ ਲੱਗੇ ਹੋਏ ਹਾਂ ਜੀ ਕਿ ਬੱਸ ਸਟੈਂਡ ਦਾ ਕਿੱਥੇ ਜਿਹੜਾ ਉਹਨੂੰ ਲੈ ਕੇ ਜਾਇਆ ਜਾਵੇ, ਕਿਉਂਕਿ ਸ਼ਹਿਰ ਦੇ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਹੈ, ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਈ। ਸੋ ਸਾਡੀ ਕੋਸ਼ਿਸ਼ ਹੈ ਕਿ ਮੇਨ ਰੋਡ ਤੇ ਉਹਨੂੰ ਲੈ ਕੇ ਜਾਇਆ ਜਾਵੇ ਤਾਂ ਕਿ ਕਿਸੇ ਨੂੰ ਕੋਈ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ।
ਠੀਕ।
ਠੀਕ ਹੈ ਜੀ।
ਕਿਹੜੇ ਕਿਹੜੇ ਤੁਸੀਂ ਦੱਸ ਰਹੇ ਸੀ ਮੈਨੂੰ ਕੱਲ ਜਿਹੜੇ ਅਠਾਰਾਂ
ਸਾਡੇ ਏਰੀਆ ਦੇ ਵਿੱਚ ਨਾ ਅੱਠ ਤੋਂ ਦਸ ਸੜਕਾਂ ਜਿਹੜੀਆਂ ਹੈਗੀਆਂ ਨੇ ਜੋ ਅਠਾਰਾਂ ਫੁੱਟੀਆਂ ਹੋ ਗਈਆਂ ਨੇ ਮੰਤਰੀ ਸਾਹਿਬ ਦੀ ਅਹ, ਰਹਿਨੁਮਾਈ ਹੇਠ ਜੀ, ਤੇ ਬਾਕੀ ਦੀਆਂ ਜਿਹੜੀਆਂ ਦਸ ਫੁੱਟੀਆਂ ਸੜਕਾਂ ਬਾਕੀ ਦੀਆਂ ਰਹਿੰਦੀਆਂ ਸੀ, ਉਹ ਵੀ ਜਿਹੜੀਆਂ ਨੇ ਮਨਜ਼ੂਰ ਹੋ ਚੁੱਕੀਆਂ ਨੇ। ਸਮਾਣੇ ਦੇ ਵਿੱਚੋਂ ਵੀ ਜਿਹੜੀਆਂ ਸੜਕਾਂ ਨੇ ਤਿੰਨ ਵੱਡੀਆਂ ਮੇਨ ਸਮਾਣੇ ਦੀਆਂ, ਚਾਹੇ ਬੱਸ ਸਟੈਂਡ ਵਾਲੀ ਹੈ, ਚਾਹੇ ਤਹਿਸੀਲ ਰੋਡ ਆ ਆਪਣਾ ਅੱਗੇ ਨੂੰ ਜਾਂਦਾ, ਤੇ ਬਾਕੀ ਦੀਆਂ ਗਲੀਆਂ ਨੇ ਜਿਹੜੀਆਂ ਲੋਕ ਟਾਇਲ, ਉਹ ਵੀ ਪਾਸ ਹੋ ਚੁੱਕੇ ਆ। ਉਹ ਵੀ ਅਸੀਂ ਆ ਮੈਨੂੰ ਲੱਗਦਾ ਇਸੇ ਮਹੀਨੇ ਦੇ ਪੰਦਰਾਂ ਜਾਂ ਵੀਹ ਤਰੀਕ ਤੱਕ ਅ, ਉਹਨੂੰ ਕੰਮ ਨੂੰ ਜਿਹੜਾ ਸਟਾਰਟ ਕਰ ਦਾਂਗੇ, ਕਿਉਂਕਿ ਠੰਡ ਕਰਕੇ ਥੋੜਾ ਜਿਹਾ ਦਿੱਕਤ ਆ ਰਹੀ ਸੀਗੀ। ਤੇ ਫਰਵਰੀ ਦੇ ਵਿੱਚ ਜਿਹੜਾ ਪੱਥਰ ਹੈ ਸਮਾਣੇ ਦੀਆਂ ਸੜਕਾਂ ਦਾ ਜਿਹੜਾ, ਉਹ ਆਲਰੇਡੀ ਪੈਣਾ ਸ਼ੁਰੂ ਹੋ ਜਾਊਗਾ ਪੰਦਰਾਂ ਤਰੀਕ ਤੋਂ ਬਾਅਦ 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 ਸਾਡੇ ਪਿੰਡ ਜੀ ਪੰਚਾਇਤ ਭਵਨ ਹੋ ਗਿਆ ਜੀ, ਬੱਸ ਅੱਡਾ ਹੋ ਗਿਆ ਜੀ, ਛੱਪੜ ਹੋ ਗਿਆ, ਅ, ਸ਼ਮਸ਼ਾਨ ਘਾਟ ਹੋ ਗਿਆ, ਸਕੂਲ ਹੋ ਗਿਆ, ਮਹੱਲਾ ਕਲੀਨਿਕ ਹੋ ਗਿਆ ਤੇ ਸੀਵਰੇਜ ਹੋ ਗਿਆ, ਤੇ ਕੋਲ ਆਪਣਾ ਅ, ਲਾਈਟਾਂ ਨੇ, ਸੋਲਰ ਲਾਈਟਾਂ ਉਹ ਵੀ ਲੱਗੀਆਂ ਨੇ ਜੀ।
ਤੁਹਾਡੇ ਪਿੰਡ 'ਚ ਕਿਹੜੇ ਕਿਹੜੇ ਵਿਕਾਸ ਪ੍ਰੋਜੈਕਟ ਹੋਏ ਆ ਤਿਆਰ?
ਗ੍ਰਿਡ ਜਿਹੜਾ ਹੈਗਾ ਸਾਰਾ ਉਹ ਹੋ ਗਿਆ ਜੀ। ਸੱਥ ਜਿਹੜੀ ਮਾਡਰਨ ਸੱਥਾਂ ਨੇ, ਉਹ ਵੀ ਤਿਆਰ ਹੋ ਚੁੱਕੀਆਂ ਨੇ। ਜਿਵੇਂ ਜਿਵੇਂ ਪੰਚਾਇਤ ਨੇ ਬਹੁਤ ਕੰਮ ਕੀਤਾ ਹੈਗਾ, ਮੰਤਰੀ ਸਾਹਿਬ ਨੇ ਜਿਹੜਾ ਆਪਣਾ ਦਿਲ ਖੋਲ ਕੇ ਸਾਰੇ ਪਿੰਡਾਂ ਨੂੰ ਜਿੰਨਾ ਹੈਗਾ ਸੀਗਾ ਗਰਾਂਟਾਂ ਦਿੱਤੀਆਂ ਨੇ, ਤੇ ਕੋਈ ਸਰਪੰਚ ਅ, ਜ਼ਿਆਦਾ ਕੰਮ ਕਰਦੇ ਨੇ, ਕਈ ਵਿਚਾਰੇ ਅਜੇ ਅ, ਆਪਣਾ ਕਾਰਜਪਾਲ ਹੈ ਜਿਹੜਾ, ਉਹਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵਿਚਾਰਿਆਂ ਨੂੰ ਉਹਦੇ। ਇਸ ਕਰਕੇ ਸਰਕਾਰ ਨੇ ਉਪਰਾਲਾ ਕੀਤਾ ਇੱਥੇ ਵੀ ਗੱਜੂਮਾਜਰਾ ਦਿਖਾਇਆ ਜਾਵੇ, ਤਾਂ ਕਿ ਜਿਹੜੇ ਬਾਕੀ ਦੇ ਪਿੰਡ ਨੇ ਉਹ ਵੀ ਇਹਨਾਂ ਨੂੰ ਦੇਖ ਕੇ ਉਤਸ਼ਾਹ ਹੋਣ, ਤੇ ਮੰਤਰੀ ਸਾਹਿਬ ਦੇ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਪੈਸੇ ਬਹੁਤ ਪਿੰਡਾਂ ਦੇ ਵਿੱਚ ਪਏ ਨੇ ਆਲਰੇਡੀ, ਪਿੰਡ ਵੀ ਬਹੁਤ ਸਾਰੇ ਕਵਰ ਮੰਤਰੀ ਸਾਹਿਬ ਨੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਮੈਨੂੰ ਲੱਗਦਾ ਵੀ ਘੱਟੋ ਘੱਟ ਚਾਲੀ ਪੰਜਾਹ ਪਿੰਡ ਇਹੋ ਜਿਹੇ ਨੇ ਜਿੱਥੇ ਕਰੋੜਾਂ ਰੁਪਏ ਦੇ ਹਿਸਾਬ ਨਾਲ ਜਿਹੜਾ ਪੈਸਾ ਪਟਿਆਲੇ ਬਲਾਕ ਦੇ ਵਿੱਚ ਗਿਆ।
ਠੀਕ ਹੈ।
ਠੀਕ ਹੈ ਜੀ, ਧੰਨਵਾਦ।